ਹਾਂਜੀ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਪਣੇ ਘਰ ਦੀ ਰਸੋਈ ਦੇ ਵਿੱਚੋਂ ਹਰ ਘਰ ਦੇ ਵਿੱਚ ਮੌਜੂਦ, ਹਰ ਘਰ ਦੇ ਵਿੱਚ ਵਰਤਿਆ ਜਾਣ ਵਾਲਾ, ਸਰਦੀਆਂ ਦੇ ਵਿੱਚ ਖਾਸ ਤੌਰ ਤੇ ਜਿੰਜਰ, ਅਦਰਕ, ਇਹਦੇ ਬੈਨੀਫਿਟ ਆਪਾਂ ਲੈ ਕੇ ਆ ਰਹੇ ਹਾਂ। ਜਿੰਜਰ ਦੇ, ਅਦਰਕ ਦੇ 15 ਫਾਇਦੇ। 15 ਦਿਨ ਤੁਸੀਂ ਇਹਨੂੰ ਵਰਤਣਾ ਤੇ ਤੁਹਾਨੂੰ ਆਹ ਜਿਹੜੇ ਆਪਾਂ ਇਹਦੇ ਚ ਡਿਟੇਲ ਚ ਦੱਸ ਰਹੇ ਹਾਂ ਫਾਇਦੇ, ਇਹ ਸਭ ਤੁਹਾਨੂੰ ਫਾਇਦੇ ਮਿਲਣਗੇ। ਇਹਦੇ ਵਿੱਚ vitamin A, vitamin E, iron, vitamin D ਅਤੇ ਕੈਲਸ਼ੀਅਮ ਬਹੁਤ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ। ਜਦੋਂ ਇੰਨੇ ਵਿਟਾਮਿਨ ਇੱਕ ਸਸਤੀ ਚੀਜ਼ ਦੇ ਵਿੱਚੋਂ ਆਪਾਂ ਨੂੰ ਘਰ ਦੀ ਰਸੋਈ ਦੇ ਵਿੱਚੋਂ ਮਿਲ ਜਾਣ, ਤਾਂ ਇਹਦਾ ਜਿਹੜਾ ਹੈਗਾ ਸਰੀਰ ਨੂੰ ਬੈਨੀਫਿਟ ਤਾਂ ਹੋਣਾ ਹੀ ਹੋਣਾ। ਆਓ ਆਪਾਂ ਗੱਲ ਕਰੀਏ ਜਿਹੜੇ ਫਾਇਦੇ ਇਹਦੇ। ਅਦਰਕ ਜਿੰਜਰ ਕਰਕੇ ਜਾਣਿਆ ਜਾਂਦਾ ਇੰਗਲਿਸ਼ 'ਚ। ਇਹਦੇ ਵਿੱਚ ਜਿੰਜਰ ਆਇਲ, ਜਿਹਨੂੰ ਆਪਾਂ ਜਿੰਜਰ ਆਇਲ ਕਹਿ ਸਕਦੇ ਹਾਂ ਸੌਖੇ ਸ਼ਬਦਾਂ 'ਚ, ਪਾਇਆ ਜਾਂਦਾ, ਜਿਹੜਾ ਕਿ ਆਪਣੇ ਸਰੀਰ ਦੇ ਲਈ ਬਹੁਤ ਹੀ ਮੁਫੀਦ ਆ, ਬਹੁਤ ਹੀ ਫਾਇਦੇਮੰਦ ਹੈ। ਅਕਸਰ ਆਪਾਂ ਅਦਰਕ ਦੀ ਚਾਹ ਪੀਂਦੇ ਹਾਂ, ਅਚਾਰ ਵਗੈਰਾ ਸੇਵਨ ਕਰਦੇ ਹਾਂ, ਸੂਪ ਦੇ ਵਿੱਚ ਵਰਤਿਆ ਜਾਂਦਾ ਹੈ। ਖਾਂਸੀ ਜ਼ੁਕਾਮ ਹੋਵੇ, ਉਹਦੇ ਵਿੱਚ ਵੀ ਬਹੁਤ ਕੰਮ ਕਰਦਾ ਹੈ। ਇਹਦੇ ਸੁੱਕੇ ਹੋਏ ਰੂਪ ਨੂੰ ਸੁੰਢ ਕਰਕੇ ਜਾਣਿਆ ਜਾਂਦਾ, ਡਰਾਈਡ ਜਿੰਜਰ। ਇਹ ਆਕਸੀਡੇਟਿਵ ਸਟ੍ਰੈਸ ਨੂੰ ਘਟਾਉਂਦਾ ਹੈ। ਮੇਲ ਦੇ ਲਈ ਬਹੁਤ ਹੀ ਫਾਇਦੇਮੰਦ, ਹਰ ਬਿਮਾਰੀ ਦੇ ਵਿੱਚ ਫਾਇਦੇਮੰਦ ਤਾਂ ਲੇਡੀਜ਼ ਦੇ ਲਈ ਵੀ, ਪਰ ਮੇਲ ਦੇ ਲਈ ਇਹ ਐਕਸਟਰਾ ਹੀ ਫਾਇਦੇਮੰਦ ਹੈ। ਸਟੈਮਨਾ ਵਗੈਰਾ ਵਧਾਉਂਦਾ, ਜਿਹੜੀ ਮਾਰਨਿੰਗ ਸਿਕਨੈਸ ਉਹਨੂੰ ਦੂਰ ਕਰਦਾ, ਨੋਜ਼ੀਆ ਨੂੰ ਠੀਕ ਕਰਦਾ। ਆਓ ਆਪਾਂ ਗੱਲ ਕਰੀਏ ਇਹਦੇ ਫਾਇਦਿਆਂ ਦੀ। ਸਭ ਤੋਂ ਵੱਡਾ ਫਾਇਦਾ ਹੈਗਾ ਇਹਦਾ weight loss ਦੇ ਵਿੱਚ, ਕਿਉਂਕਿ ਓਵਰ weight ਹੈ ਜਿਹੜਾ ਸਾਨੂੰ ਬਹੁਤ ਜ਼ਿਆਦਾ ਤਕਲੀਫ ਦਿੰਦਾ, ਖਾਸ ਕਰਕੇ ਗੋਡਿਆਂ ਦੇ ਦਰਦਾਂ ਦੇ ਵਿੱਚ। ਜਿੰਨਾ ਆਪਣਾ ਕਮਰ ਦਾ ਘੇਰਾ ਘੱਟ ਹੋਊਗਾ, ਉਨਾ ਹੀ ਆਪਣਾ ਜਿਹੜਾ ਹੈਗਾ ਲਾਈਫ ਲਾਈਨ ਜ਼ਿਆਦਾ ਹੋਊਗੀ, ਆਪਾਂ ਬਿਮਾਰੀਆਂ ਤੋਂ ਬਚੇ ਰਹਾਂਗੇ। ਅਤੇ ਕਮਰ ਦਾ ਘੇਰਾ ਘੱਟ ਕਰਨ ਦੇ ਵਿੱਚ ਜਿੰਜਰ ਦਾ ਜਿਹੜਾ ਬਹੁਤ ਹੀ ਜ਼ਿਆਦਾ ਫਾਇਦਾ ਹੈ। ਇਹਨੂੰ ਆਪਣੀ ਰੋਜ਼ਮੱਰਾ ਦੀ ਡਾਈਟ ਦੇ ਵਿੱਚ ਸ਼ਾਮਲ ਕਰੋ। ਹਿੱਪ ਦੀ ਰੇਸ਼ੋ ਨੂੰ ਘੱਟ ਕਰਦਾ। ਐਕਸਰਸਾਈਜ਼ ਦੇ ਨਾਲ ਨਾਲ ਜੇਕਰ ਆਪਾਂ ਜਿੰਜਰ ਦੀ ਵਰਤੋਂ ਕਰਦੇ ਰਹਾਂਗੇ, ਤਾਂ ਇਹਦਾ ਜਿਹੜਾ ਹੈਗਾ ਅਮੇਜ਼ਿੰਗ ਬੈਨੀਫਿਟ ਮਿਲਦਾ ਆਪਾਂ ਨੂੰ। ਆਰਥਰਾਈਟਸ, ਜੁਆਇੰਟ ਪੇਨ, ਇਹਨਾਂ ਦੇ ਵਿੱਚ ਵੀ ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਮਿਲਦਾ।
Ginger ਹੈ ਜਿਹੜਾ ਐਂਟੀ ਇਨਫਲੇਮੇਟਰੀ ਹੈ, ਐਂਟੀ ਬੈਕਟੀਰੀਅਲ ਹੈ, ਐਂਟੀ ਏਜਿੰਗ ਵੀ ਹੈ। ਇਹ ਸਾਰੇ ਗੁਣ ਇਹਦੇ ਵਿੱਚ ਪਾਏ ਜਾਂਦੇ ਆ। ਜੇਕਰ ਆਪਾਂ ਇਹਨੂੰ 1 ਗ੍ਰਾਮ ਸੁਬਾਹ ਅਤੇ 1 ਗ੍ਰਾਮ ਸ਼ਾਮ ਨੂੰ, 2 ਗ੍ਰਾਮ ਆਪਾਂ ਡੇਲੀ ਇਹਨੂੰ ਵਰਤਦੇ ਹਾਂ ਅਤੇ ਇਹਨੂੰ ਆਪਾਂ ਥੋੜ੍ਹਾ ਲੰਬਾ ਸਮਾਂ ਵਰਤਦੇ, ਇਹਦੇ ਆਪਾਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਫਾਇਦੇ ਮਿਲਦੇ ਆ, ਖਾਸ ਕਰਕੇ ਜੋੜਾਂ ਦੇ ਦਰਦ ਦੇ ਵਿੱਚ, ਆਰਥਰਾਈਟਸ ਦੇ ਵਿੱਚ, ਗਠੀਆ ਦੇ ਵਿੱਚ। ਮਧੂਮੇਹ, ਸ਼ੂਗਰ, ਡਾਇਬਟੀਜ਼ ਇੱਕ ਹੋਰ ਵੱਖਰੀ ਬਿਮਾਰੀ ਹੈ ਜਿਹੜੀ ਕਿ ਅੱਗੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਜਨਮ ਦਿੰਦੀ ਹੈ। ਖਾਸ ਕਰਕੇ ਹਾਰਟ ਨਾਲ ਰਿਲੇਟਡ ਡਿਸੀਜ਼ ਜਿਹੜੀਆਂ ਉਹ ਸ਼ੂਗਰ ਦੇ ਮਰੀਜ਼ ਨੂੰ ਜ਼ਿਆਦਾ ਹੁੰਦੀਆਂ। ਪੁਰਾਣੇ ਸਮਿਆਂ ਦੇ ਵਿੱਚ ਕਰੇਲੇ ਦੇ ਨਾਲ ਨਾਲ ਅਦਰਕ ਦੀ ਵਰਤੋਂ ਆਮ ਹੁੰਦੀ ਸੀ, ਸ਼ੂਗਰ ਦੇ ਮਰੀਜ਼ ਇਹਦੀ ਵਰਤੋਂ ਕਰਦੇ ਸੀ। ਇਹ ਸ਼ੂਗਰ ਨੂੰ ਘਟਾਉਂਦਾ ਹੈ ਅਤੇ ਸਿਹਤ ਨੂੰ ਸਿਹਤਮੰਦ ਕਰਦਾ ਹੈ। ਹਾਰਟ ਦੀ ਬਲੋਕੇਜ ਹੋਵੇ, ਕੋਲੈਸਟਰੋਲ ਵਧਿਆ ਹੋਵੇ, ਖਾਸ ਕਰਕੇ ਬੈਡ ਕੋਲੈਸਟਰੋਲ, ਉਹਦੇ ਲਈ ਵੀ ਬਹੁਤ ਮੁਫੀਦ ਹੈ। ਜਿੰਨੀਆਂ ਵੀ ਆਪਣੀਆਂ ਨਸਾਂ ਨਾੜਾਂ ਬਲੋਕੇਜ ਹੈ ਕਿਤੇ ਵੀ, ਉਹਨੂੰ ਇਹ ਠੀਕ ਕਰਦਾ। ਉਹਦੇ ਲਈ ਆਪਾਂ ਨੂੰ ਚਾਹੀਦਾ ਇੱਕ ਨੁਸਖਾ ਉਹਦਾ ਜਿਹੜਾ ਵਰਤਣ ਨੂੰ ਕਿਸ ਢੰਗ ਨਾਲ। 1 ਇੰਚ ਦਾ ਟੁਕੜਾ ਆਪਾਂ ਸੁਬਾਹ ਖਾਲੀ ਪੇਟ ਚਬਾਉਣਾ 5 ਦਿਨ। 2 ਦਿਨ ਉਹਦੇ ਵਿੱਚੋਂ ਹਫ਼ਤੇ ਦੇ ਵਿੱਚੋਂ 2 ਕਲੀਆਂ ਲਸਣ ਦੀਆਂ ਚਬਾਉਣੀਆਂ, ਉੱਪਰੋਂ ਦੀ ਕੋਸਾ ਪਾਣੀ ਪੀਣਾ। ਮਤਲਬ ਹਫ਼ਤੇ ਦੇ 7 ਦਿਨਾਂ ਦੇ ਵਿੱਚ ਪਹਿਲੇ 5 ਦਿਨ ਆਪਾਂ ਅਦਰਕ ਦਾ, ਕੱਚੇ ਅਦਰਕ ਦਾ ਟੁਕੜਾ 1 ਇੰਚ ਦਾ, ਉਹਨੂੰ ਚਬਾ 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 ਕੇ ਚਿਊ ਕਰਕੇ ਉਹਨੂੰ ਉੱਪਰੋਂ ਗਰਮ ਕੋਸਾ ਪਾਣੀ ਪੀਣਾ, ਪੈਰਾਂ ਭਰ ਬੈਠ ਕੇ ਪੀਣਾ। ਅਤੇ ਜਿਹੜੇ 2 ਦਿਨ ਬਾਕੀ ਬਚ ਗਏ ਉਹਦੇ ਵਿੱਚ ਆਪਾਂ 2-2 ਤੁਰੀਆਂ ਲਸਣ ਦੀਆਂ ਚਬਾ ਕੇ ਉੱਪਰੋਂ ਗਰਮ ਕੋਸਾ ਪਾਣੀ ਪੀਣਾ। ਇਹਨੂੰ ਤੁਸੀਂ 2-4 ਹਫ਼ਤੇ ਰਿਪੀਟ ਕਰੋ ਤਾਂ ਤੁਹਾਡੀ ਜਿਹੜੀ ਹਾਰਟ ਬਲੋਕੇਜ ਹੈ, ਕੋਲੈਸਟਰੋਲ ਵਧੀ ਹੋਈ ਹੈ, ਖਾਸ ਕਰਕੇ ਬੈਡ ਕੋਲੈਸਟਰੋਲ, ਉਹਨੂੰ ਇਹ ਬਿਲਕੁਲ ਠੀਕ ਕਰ ਦਿੰਦਾ। ਡਾਈਜੈਸ਼ਨ ਦੇ ਲਈ ਬਹੁਤ ਫਾਇਦੇਮੰਦ ਹੈ। ਪੇਟ ਭਰਿਆ ਭਰਿਆ ਰਹਿਣਾ, IBM ਦੀ ਪ੍ਰੋਬਲਮ ਹੋਵੇ, ਅਫਾਰਾ, ਗੈਸ ਬਣਦੀ ਹੋਵੇ, ਪੇਟ ਬਹੁਤ ਤਣਿਆ ਰਹਿੰਦਾ, ਸਖਤ ਰਹਿੰਦਾ ਪੇਟ, ਤਾਂ ਉਹਦੇ ਵਿੱਚ ਵੀ ਇਹਦਾ ਬਹੁਤ ਹੀ ਜ਼ਿਆਦਾ ਫਾਇਦਾ ਹੈ। ਉਹਦੇ ਲਈ ਆਪਾਂ ਨੂੰ ਖਾਣਾ ਖਾਣ ਤੋਂ ਪਹਿਲਾਂ ਕੱਚਾ ਅਦਰਕ ਦਾ ਟੁਕੜਾ ਆਪਣੇ ਅੰਗੂਠੇ ਦੇ ਨਹੁੰ ਦੇ ਪੋਟੇ ਜਿੰਨਾ ਚਬਾ ਚਬਾ ਕੇ ਆਪਾਂ ਖਾਣੇ ਤੋਂ ਪਹਿਲਾਂ ਖਾਈਏ ਤਾਂ ਉਹਦੇ ਨਾਲ ਜਿਹੜਾ ਆਪਣਾ ਖਾਣਾ ਬਹੁਤ ਹੀ ਜਲਦੀ ਡਾਈਜੈਸਟ ਹੁੰਦਾ। ਐਂਟੀਆਕਸੀਡੈਂਟ ਹੋਣ ਕਰਕੇ ਇਹ ਸਪਰਮ ਕਾਊਂਟ ਨੂੰ ਵਧਾਉਂਦਾ ਹੈ। PCOD ਦੇ ਵਿੱਚ ਬਹੁਤ ਫਾਇਦਾ ਹੈ। ਜਿਹੜੀਆਂ ਮੈਂਸ ਦੇ ਦੌਰਾਨ ਪੇਨ ਹੁੰਦਾ ਲੇਡੀਜ਼ ਦੇ, ਉਹਦੇ ਵਿੱਚ ਵੀ ਇਹ ਬਹੁਤ ਪ੍ਰਭਾਵਸ਼ਾਲੀ ਹੈ। ਅਤੇ ਉਹਦੇ ਲਈ ਆਪਾਂ ਇਹਨੂੰ ਮਤਲਬ ਲੇਡੀਜ਼ ਜਿਹੜੀਆਂ ਹੈਗੀਆਂ ਵਰਤ ਸਕਦੀਆਂ ਆਪਣੇ ਉਸ ਸਮੇਂ ਦੇ ਦੌਰਾਨ। ਇੱਕ ਉਹਦੇ ਵਾਸਤੇ ਹੋਰ ਵੀ ਨੁਸਖਾ, ਗਰਮ ਪਾਣੀ ਪੂਰਾ ਉਬਾਲ ਕੇ ਉਹਦੇ ਵਿੱਚ 1 ਚਮਚ ਦੇਸੀ ਘਿਓ ਦਾ ਪਾ ਕੇ ਅਤੇ ਉਸਨੂੰ ਹਲਕਾ ਗਰਮ, ਹਲਕਾ ਕੋਸਾ ਪੀਤਾ ਜਾਵੇ ਉਹਨਾਂ ਦਿਨਾਂ ਦੇ ਦੌਰਾਨ, ਤਾਂ ਉਹਦੇ ਨਾਲ ਵੀ ਬਹੁਤ ਫਾਇਦਾ ਹੁੰਦਾ, ਕਿਉਂਕਿ ਉਹ ਹਾਰਮੋਨ ਨੂੰ ਬੈਲੈਂਸ ਕਰਦਾ, ਸਰੀਰ ਨੂੰ ਐਨਰਜੀ ਦਿੰਦਾ। ਕੈਂਸਰ ਦੇ ਰਿਸਕ ਨੂੰ ਘਟਾਉਂਦਾ ਇਹ, ਕਿਉਂਕਿ ਕੈਂਸਰ ਅੱਜ ਕੱਲ੍ਹ ਬਹੁਤ ਨਾਮੁਰਾਦ ਬਿਮਾਰੀ ਹੈ। ਤਰ੍ਹਾਂ ਤਰ੍ਹਾਂ ਦੇ ਕੈਂਸਰ ਦੇ ਜਿਹੜੇ ਹੈਗੇ ਆ ਪੇਸ਼ੈਂਟ ਆ ਰਹੇ ਆ, ਮਤਲਬ ਸਰੀਰ ਦੇ ਪਤਾ ਨਹੀਂ ਲੱਗਦਾ ਕਿਹੜੇ ਹਿੱਸੇ ਦੇ ਵਿੱਚ ਕਦੋਂ ਕੈਂਸਰ ਪਨਪ ਪੈਂਦਾ। ਤਾਂ ਇਹ ਕੈਂਸਰ ਦੇ ਜਿਹੜੇ ਰਿਸਕ ਨੂੰ ਰਿਡਿਊਸ ਕਰਦਾ। ਜੇਕਰ ਇਹਨੂੰ 2-2 ਗ੍ਰਾਮ ਦੇ ਰੂਪ ਦੇ ਵਿੱਚ, ਪਾਊਡਰ ਦੇ ਰੂਪ ਦੇ ਵਿੱਚ ਜਾਂ ਇਹਨੂੰ ਕਰਸ਼ ਕਰਕੇ ਲੰਬੇ ਸਮੇਂ ਤੱਕ ਲਿਆ ਜਾਵੇ, ਤਾਂ ਸਰੀਰ ਦੇ ਕਿਸੇ ਵੀ ਅੰਗ ਦੇ ਵਿੱਚ ਜੇਕਰ ਕੈਂਸਰ ਹੈ, ਸਟਾਰਟਿੰਗ ਦੇ ਵਿੱਚ ਉਹਨੂੰ ਖਤਮ ਕਰ ਦਿੰਦਾ, ਅਤੇ ਜੇ ਨਹੀਂ ਤਾਂ ਫਿਰ ਉਹਨੂੰ ਕੈਂਸਰ ਨੂੰ ਅੱਗੇ ਆਪਾਂ ਨੂੰ ਸਿਕਿਉਰ ਕਰ ਦਿੰਦਾ, ਹੋਣ ਨਹੀਂ ਦਿੰਦਾ ਕੈਂਸਰ ਨੂੰ। ਸਟੈਮਨਾ ਬੂਸਟ ਕਰਦਾ। ਜਿਹੜੇ ਯੰਗ ਨੌਜਵਾਨ ਜਿਹੜੇ ਜਿੰਮ ਜਾਂਦੇ ਆ, ਜੇਕਰ ਉਹ ਜਿੰਮ ਜਾਣ ਤੋਂ ਪਹਿਲਾਂ ਅਦਰਕ ਦੀ ਵਰਤੋਂ ਕਰ ਲੈਣ, ਖਾ ਲੈਣ ਕਿਸੇ ਰੂਪ ਦੇ ਵਿੱਚ, ਚਾਹੇ ਉਹਨੂੰ ਸ਼ਹਿਦ ਦੇ ਨਾਲ ਮਿਲਾ ਕੇ ਖਾ ਜਾਣ, ਚਾਹੇ ਉਹਨੂੰ ਵੈਸੇ ਪਾਣੀ ਦੇ ਵਿੱਚ ਬੋਇਲ ਕਰਕੇ ਜਾਂ ਉਂਝ ਉਹਨੂੰ ਚਬਾ ਕੇ ਉੱਪਰੋਂ ਹਲਕਾ ਕੋਸਾ ਪਾਣੀ ਪੀ ਲੈਣ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਹੈਗਾ ਸਟੈਮਨਾ ਬੂਸਟ ਹੁੰਦਾ। ਜਿੰਮ ਦੇ ਵਿੱਚ ਜਾ ਕੇ ਜ਼ਿਆਦਾ ਇਸ ਟਾਈਮ ਉਹ ਆਪਣੀ ਐਕਸਰਸਾਈਜ਼ ਕਰ ਸਕਦੇ ਆ। ਨਸ਼ੇ ਦੀ ਤਲਬ ਨੂੰ ਘੱਟ ਕਰਦਾ। ਨਸ਼ਾ ਛਡਾਉਣ ਦੇ ਵਿੱਚ ਬਹੁਤ ਲਾਭਕਾਰੀ ਹੈ। ਜਿਹੜਾ ਨਸ਼ੇੜੀ ਹੁੰਦਾ, ਉਹਨੂੰ ਇੱਕ ਤਲਬ ਹੁੰਦੀ ਹੈ ਵੀ ਮੈਂ ਚਾਹੇ ਉਹ ਅੰਦਰੋਂ ਮਨ ਦੇ ਤੌਰ 'ਤੇ, ਆਪਦੇ ਤੌਰ 'ਤੇ ਛੱਡਣਾ ਚਾਹੁੰਦਾ ਹੋਵੇ ਨਸ਼ੇ ਨੂੰ, ਪਰ ਉਹ ਛੱਡ ਨਹੀਂ ਸਕਦਾ, ਕਿਉਂਕਿ ਜਿਸ ਟਾਈਮ ਉਹਨੂੰ ਨਸ਼ੇ ਦੀ ਤਲਬ ਹੁੰਦੀ, ਉਸ ਟਾਈਮ ਉਹ ਫਿਰ ਹੱਥ ਪੈਰ ਮਾਰਦਾ ਵੀ ਕਿਸੇ ਨੂੰ ਕਿੱਧਰੋਂ ਨਸ਼ਾ ਮਿਲ ਜੇ। ਤਾਂ ਉਹਦੇ ਲਈ ਇਹ ਬਹੁਤ ਹੀ ਲਾਭਕਾਰੀ ਹੈ। ਉਹਦੇ ਲਈ ਕਰਨਾ ਕੀ ਹੈ? ਅਦਰਕ ਦੇ ਛੋਟੇ ਛੋਟੇ ਪੀਸ ਕੱਟ ਕੇ ਉਹਨਾਂ ਦੇ ਉੱਤੇ ਲੈਮਨ ਜੂਸ, ਮਤਲਬ ਨਿੰਬੂ ਅੱਧਾ ਨਿਚੋੜ ਕੇ ਅਤੇ ਉਹਨਾਂ ਨੂੰ ਧੁੱਪ ਦੇ ਵਿੱਚ ਸੁਕਾ ਲੈਣਾ। ਉੱਪਰ ਕਾਲਾ ਨਮਕ ਅਤੇ ਕਾਲੀ ਮਿਰਚ ਪਾ ਦੇਣੀ ਥੋੜ੍ਹੀ। ਜਦੋਂ ਉਹ ਧੁੱਪ ਦੇ ਵਿੱਚ ਸੁੱਕ ਜਾਣਗੇ, ਨਿੰਬੂ ਦਾ ਰਸ ਉਹਦੇ ਵਿੱਚ ਅਬਜ਼ੌਰਬ ਹੋ ਜੂ, ਤਾਂ ਜਿਹੜਾ ਨਸ਼ੇੜੀ ਪਰਸਨ ਹੈ, ਜੇਕਰ ਉਹ ਆਪਣੇ ਮਨੋਂ ਛੱਡਣਾ ਚਾਹੁੰਦਾ ਨਸ਼ਾ, ਤਾਂ ਜਦੋਂ ਉਹਨੂੰ ਨਸ਼ੇ ਦੀ ਤਲਬ ਉੱਠੇ ਤਾਂ ਇਹਦੇ ਇੱਕ ਦੋ ਪੀਸ ਮੂੰਹ ਦੇ ਵਿੱਚ ਪਾ ਕੇ ਉਹਨਾਂ ਨੂੰ ਚੂਸਦਾ ਰਹੇ। ਇਹ ਪੀਸ ਚਬਾਉਣੇ ਨਹੀਂ, ਚੂਸਣ ਵਾਸਤੇ ਹੈ। ਵੈਸੇ ਬੰਦਾ ਜਦੋਂ ਮੂੰਹ ਦੇ ਵਿੱਚ ਕੋਈ ਚੀਜ਼ ਉਹਨੂੰ ਚਬਾ ਜਾਂਦਾ, ਪਰ ਐਂ ਵੀ 5-7 ਮਿੰਟ ਉਹਨੂੰ ਘੱਟੋ ਘੱਟ ਚੂਸੇ ਜ਼ਰੂਰ। ਤਾਂ ਇਹਦੇ ਨਾਲ ਜਿਹੜੀ ਨਸ਼ੇ ਦੀ ਤਲਬ ਦੂਰ ਹੁੰਦੀ, ਕਿਉਂਕਿ ਨਸ਼ੇ ਵਾਲੇ ਦੇ ਵਿੱਚ ਸਲਫਰ ਦੀ ਜਿਹੜੀ ਕਮੀ ਆ ਜਾਂਦੀ ਹੈ ਅਤੇ ਜਿੰਜਰ ਦੇ ਵਿੱਚ ਸਲਫਰ ਹੈ ਜਿਹੜਾ ਬਹੁਤ ਪਾਇਆ ਜਾਂਦਾ।
ਹੋਮਿਓਪੈਥੀ ਦੇ ਵਿੱਚ ਵੀ ਸਲਫਰ ਦੇ ਅੱਗੇ ਮੈਡੀਸਿਨ, ਉਹਦੀ ਪੋਟੈਂਸੀ ਹੈ 30, 200 ਵਗੈਰਾ। ਤਾਂ ਜਿਹੜੀ ਪੋਟੈਂਸੀ ਦੇ ਮੁਤਾਬਕ 200 ਜਿਹੜੀ ਹੈਗੀ ਹੈ ਨਸ਼ੇ ਦੇ ਪੇਸ਼ੈਂਟ ਨੂੰ ਦਿੱਤੀ ਜਾਂਦੀ, ਉਹਦੇ ਨਾਲ ਵੀ ਉਹ ਨਸ਼ਾ ਛੱਡ ਜਾਂਦਾ। ਓਵਰਆਲ ਇਹ ਨਸ਼ੇ ਦੇ ਜਿਹੜੇ ਰੋਗੀ ਦੇ ਲਈ ਬਹੁਤ ਹੀ ਮੁਫੀਦ ਹੈ, ਬਹੁਤ ਹੀ ਫਾਇਦੇਮੰਦ ਹੈ। ਬ੍ਰੇਨ ਦੇ ਫੰਕਸ਼ਨ ਨੂੰ ਇਹ ਇੰਪਰੂਵ ਕਰਦਾ। ਜਿਹੜੀ ਬੁਢਾਪੇ ਦੇ ਕਾਰਨ ਭੁੱਲਣ ਦੀ ਬਿਮਾਰੀ ਬਣ ਜਾਂਦੀ ਆਪਣੀ, ਬੰਦਾ ਹੌਲੀ ਹੌਲੀ ਚੀਜ਼ਾਂ ਰੱਖ ਰੱਖ ਭੁੱਲਦਾ, ਯਾਦਾਸ਼ਤ ਘੱਟ ਜਾਂਦੀ ਹੈ, ਤਾਂ ਬ੍ਰੇਨ ਦੇ ਸੈੱਲਾਂ ਨੂੰ ਫੰਕਸ਼ਨ ਕਰਨ ਦੇ ਵਿੱਚ ਪੂਰਾ ਸਹਾਈ ਹੁੰਦਾ। ਛੇਤੀ ਛੇਤੀ ਬ੍ਰੇਨ ਆ ਜਿਹੜਾ ਇਹ ਮਤਲਬ ਭੁੱਲਣ ਦੀ ਬਿਮਾਰੀ ਤੋਂ ਠੀਕ ਹੋ ਜਾਂਦਾ। ਅੱਗੇ ਹੈ ਇਹ ਇਨਫੈਕਸ਼ਨ ਜਿਹੜੀ ਸਰੀਰ ਦੇ ਕਿਸੇ ਵੀ ਅੰਗ ਦੇ ਵਿੱਚ ਹੋਵੇ, ਉਸ ਨੂੰ ਇਹ ਘੱਟ ਕਰਦਾ। ਇਨਫੈਕਸ਼ਨ ਨੂੰ ਘੱਟ ਕਰਨ ਦੇ ਲਈ ਇਹਦੀ ਚਾਹ ਵਗੈਰਾ ਬਣਾ ਕੇ ਪੀਤੀ ਜਾਂਦੀ ਹੈ, ਉਹਦੇ ਵਿੱਚ ਇਲਾਇਚੀ ਵਗੈਰਾ ਪਾਈ ਜਾਂਦੀ ਹੈ, ਨਾਲ ਹੀ ਸਿਨਾਮਨ ਪਾਈ ਜਾਵੇ ਤਾਂ ਹੋਰ ਵੀ ਜ਼ਿਆਦਾ ਬੈਨੀਫਿਟ ਕਰਦੀ ਹੈ। ਹਾਰਟ ਅਟੈਕ ਨਹੀਂ ਆਉਣ ਦਿੰਦਾ। ਜੇਕਰ ਕਿਸੇ ਨੂੰ ਵੀ ਖਤਰਾ ਹੈ ਵੀ ਕਿਤੇ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਮੈਨੂੰ ਹਾਰਟ ਅਟੈਕ ਨਾ ਆਵੇ, ਤਾਂ ਉਹ ਅਦਰਕ ਦਾ ਸੇਵਨ ਕਰੇ। 1 ਇੰਚ ਅਦਰਕ ਦਾ ਟੁਕੜਾ ਲੈ ਕੇ ਸਰਦੀਆਂ ਦੇ ਵਿੱਚ ਖਾਸ ਕਰਕੇ ਹਫ਼ਤੇ ਦੇ ਪਹਿਲੇ 5 ਦਿਨ ਉਹਨੂੰ ਵਰਤੇ। ਸੁਬਾਹ ਨਿਰਣੇ ਕਾਲਜੇ 1 ਇੰਚ ਅਦਰਕ ਦਾ ਟੁਕੜਾ ਚਬਾ ਚਬਾ ਕੇ ਪੈਰਾਂ ਭਾਰ ਬੈਠ ਕੇ, ਜੇਕਰ ਬੈਠ ਸਕਦਾ ਤੇ ਨਹੀਂ ਚੌਕੜੀ ਮਾਰ ਕੇ ਬੈਠੇ, ਜਿਵੇਂ ਉਹਨੂੰ ਠੀਕ ਲੱਗੇ। ਵੈਸੇ ਜ਼ਿਆਦਾ ਬੈਨੀਫਿਟ ਇਹਦਾ ਪੈਰਾਂ ਭਾਰ ਬੈਠ ਕੇ ਹੁੰਦਾ। ਤਾਂ ਉੱਪਰੋਂ ਗਰਮ ਕੋਸਾ ਪਾਣੀ ਪੀਵੇ। ਮਗਰਲੇ 2 ਦਿਨ ਅਦਰਕ ਦੀਆਂ ਥਾਂ 'ਤੇ ਲਸਣ ਦੀਆਂ 2 ਕਲੀਆਂ, ਲਸਣ ਦੀਆਂ 2 ਤੁਰੀਆਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਚਬਾ ਚਬਾ ਕੇ ਉੱਪਰੋਂ ਗਰਮ ਕੋਸਾ ਪਾਣੀ ਪੀਵੇ। ਮਤਲਬ ਹਫ਼ਤੇ ਦੇ 7 ਦਿਨਾਂ ਦੇ ਵਿੱਚ ਪਹਿਲੇ 5 ਦਿਨ ਅਦਰਕ ਅਤੇ ਜਿਹੜੇ 2 ਦਿਨ ਰਹਿ ਗਏ ਉਹਦੇ ਵਿੱਚ ਲਸਣ ਦੀ ਉਹ ਵਰਤੋਂ ਕਰੇ। ਉਹਨਾਂ ਨੂੰ ਚਬਾ ਚਬਾ ਕੇ ਉੱਪਰੋਂ ਗਰਮ ਕੋਸਾ ਪਾਣੀ ਪੀਵੇ। ਇਸ ਤਰ੍ਹਾਂ ਨੂੰ ਰਿਪੀਟ ਕਰਦਾ ਰਹੇ। 2-3 ਹਫ਼ਤਿਆਂ ਦੇ ਵਿੱਚ ਹੀ ਉਹਦਾ ਜਿਹੜਾ ਹੈਗਾ ਬੋਡੀ ਦੇ ਵਿੱਚੋਂ ਟੌਕਸਿਨ ਜੀ ਸਾਰੇ ਰਿਮੂਵ ਹੋ ਜਾਣਗੇ। ਉਹਦਾ ਹਾਰਟ ਹੈ ਜਿਹੜਾ, ਹਾਰਟ ਦੇ ਮਸਲ ਨੂੰ ਵੀ ਇੰਪਰੂਵ ਕਰਦਾ, ਵਧੀਆ ਉਹਨਾਂ ਨੂੰ ਸਟਰੈਂਥ ਕਰ ਦਿੰਦਾ। ਹਾਰਟ ਉਹਨਾਂ ਦਾ ਬਿਲਕੁਲ ਨਿਰੋਗੀ ਹੋ ਜਾਂਦਾ। ਉਹਨੂੰ ਕਿਸੇ ਵੀ ਕਿਸਮ ਦਾ ਅੱਗੇ ਜਾ ਕੇ ਹਾਰਟ ਰਿਲੇਟਡ ਕੋਈ ਬਿਮਾਰੀ ਨਹੀਂ ਲੱਗਦੀ, ਹਾਰਟ ਉਹਦਾ ਬਿਲਕੁਲ ਸਿਹਤਮੰਦ ਹੋ ਜਾਂਦਾ। ਬਲੱਡ ਸ਼ੂਗਰ ਨੂੰ ਘਟਾਉਂਦਾ ਇਹ। ਜੇਕਰ 3 ਮਹੀਨੇ ਇਹਨੂੰ ਲਗਾਤਾਰ ਵਰਤ ਲਿਆ ਜਾਵੇ ਤਾਂ ਬਲੱਡ ਸ਼ੂਗਰ ਦਾ ਜਿਹੜਾ ਲੈਵਲ ਆ 12% ਤੱਕ ਇਹ ਘੱਟ ਕਰ ਦਿੰਦਾ। ਇਹ ਟੈਸਟਾਂ ਦੇ ਵਿੱਚ ਇਹ ਆਪਣੀ ਰਿਪੋਰਟਾਂ ਦੇ ਵਿੱਚ ਆਇਆ ਹੋਇਆ। LDL ਦਾ ਲੈਵਲ ਘਟਾਉਂਦਾ, ਖਰਾਬ ਕੋਲੈਸਟਰੋਲ ਹੁੰਦਾ ਜਿਹੜਾ, ਅਤੇ ਵਧੀਆ ਕੋਲੈਸਟਰੋਲ HDL ਨੂੰ ਇਹ ਵਧਾਉਂਦਾ।
ਲੈਣ ਦਾ ਤਰੀਕਾ ਤਾਂ ਅਲੱਗ-ਅਲੱਗ ਹੈ, ਜਿਵੇਂ ਇਹਨੂੰ ਆਪਾਂ ਚਾਹ ਦੇ ਵਿੱਚ ਵੀ ਲੈ ਲੈਂਦੇ ਹਾਂ, ਇਹਨੂੰ ਅਚਾਰ ਦੇ ਤੌਰ 'ਤੇ ਵੀ ਵਰਤਿਆ ਜਾਂਦਾ ਹੈ, ਦਾਲ ਸਬਜ਼ੀ ਦੇ ਵਿੱਚ ਅਕਸਰ ਵਰਤਦੇ ਹਾਂ ਆਪਾਂ ਇਹਨੂੰ, ਸੂਪ ਦੇ ਵਿੱਚ ਵਰਤਿਆ ਜਾਂਦਾ, ਮੀਟ ਮਸਾਲੇ ਦੇ ਵਿੱਚ ਇਹਨੂੰ ਆਮ ਵਰਤਦੇ ਆ। ਨਹੀਂ ਇਹਦਾ ਕਾੜਾ ਬਣਾ ਕੇ ਪੀਤਾ ਜਾਂਦਾ, ਇਹਨੂੰ ਕੱਚੇ ਨੂੰ ਖਾਧਾ ਜਾਂਦਾ, ਇਹਨੂੰ ਕਰਸ਼ ਕਰਕੇ ਬੋਇਲ ਕਰਕੇ ਵੀ ਇਹਨੂੰ ਖਾਧਾ ਜਾਂਦਾ। ਇਹਨੂੰ ਕਿਸੇ ਵੀ ਰੂਪ ਦੇ ਵਿੱਚ ਲੈ ਲਓ।